ਆਹ ਦੇਖੋ ਪ੍ਰਸ਼ਾਸਨ। ਉਹ ਕੋਈ ਨਹੀਂ। ਵੀਡੀਓ ਬਣਾਈ ਜਾਂਦੇ ਐ ਨਹੀਂ ਆਈ ਕੋਈ ਕਰਨ ਦਿੰਦੇ, ਦੱਸ ਲੈ ਪਿੰਡ ਜਾ ਤੁਸੀਂ ਸਾਡੇ। ਹਾਂ, ਗੱਲ ਨਹੀਂ ਆਈ। ਹੋਇਓ ਹੁਣ ਅੱਗੇ।
ਗਲਤ ਨਾ ਕਰੋ, ਗਲਤ ਨਾ ਕਰੋ, ਆ ਗਲਤ ਨਾ ਕਰੋ ਯਾਰ। ਉਹ ਰੁਕ ਜਾਓ, ਉਹ ਰੁਕ ਜਾਓ ਯਾਰ।
ਉਹ ਲੱਗ ਓਏ। ਉਹ ਨਹੀਂ ਹਟਦਾ ਹੁਣ, ਉਹ ਬਾਬਾ ਭੜਕਾਦਾ ਭੜਕਾਦਾ ਇਹਨਾਂ ਨੇ ਹੁਣ, ਉਹ ਨਹੀਂ ਹਟਦਾ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਕਰਮਜੀਤ ਕੌਰ ਹੈ।
ਕਿਹੜਾ ਪਿੰਡ?
ਜਲਾਲਾਬਾਦ ਪੂਰਬੀ ਮੋਗਾ।
ਕੀ ਗੱਲ ਹੋਈ ਤੇਰੇ ਨਾਲ, ਤੁਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ?
ਮੈਂ ਗੁਰਦੁਆਰੇ ਹਾਰਮੋਨੀਅਮ ਸਿੱਖਣ ਗਈ ਸੀ। ਬਾਬਾ ਜੀ ਨੇ ਮੈਨੂੰ ਅੰਦਰ ਬੁਲਾਇਆ, ਮੈਂ ਅੰਦਰ ਗਈ, ਉਹਨਾਂ ਨੇ ਮੂੰਹ 'ਚ ਮੂੰਹ ਪਾ ਕੇ ਛਾਤੀ ਨੂੰ ਹੱਥ ਲਾਇਆ।
ਬਾਬਾ ਜੀ ਨੇ? ਬਾਬੇ ਦਾ ਨਾਮ ਪਤਾ ਕੀ ਹੈ?
ਨਹੀਂ।
ਅੱਛਾ, ਕਿੰਨੀ ਕੁ ਉਮਰ ਬਾਬਾ ਜੀ ਦੀ?
ਹੋਊਗੀ
ਤੁਸੀਂ ਮੱਥਾ ਟੇਕਣ ਗਏ ਸੀਗੇ?
ਨਹੀਂ, ਹਾਰਮੋਨੀਅਮ ਸਿੱਖਣ ਗਈ ਸੀ।
ਹਾਰਮੋਨੀਅਮ ਸਿੱਖਣ ਅੱਗੇ ਵੀ ਜਾਂਦੇ ਆ?
ਹਾਂਜੀ।
ਕਿੰਨਾ ਚਿਰ ਹੋ ਗਿਆ ਜਾਂਦੇ ਨੂੰ?
2 ਹਫ਼ਤੇ।
ਹੋਰ ਵੀ ਬੱਚੇ ਜਾਂਦੇ ਸੀਗੇ?
ਹਾਂਜੀ।
ਉਹ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਪੰਜਵੀਂ।
ਪੰਜਵੀਂ 'ਚ। ਤੇ ਇਹਦੀ ਤੁਸੀਂ ਸ਼ਿਕਾਇਤ ਆਪਣੇ ਮਾਤਾ ਪਿਤਾ ਨੂੰ ਦੱਸਿਆ, ਕਿਹਨੂੰ ਦੱਸਿਆ ਸੀਗਾ?
ਆਪਣੇ ਮਾਤਾ ਪਿਤਾ ਨੂੰ।
ਅੱਛਾ, ਤੇ ਫਿਰ ਉੱਥੇ ਲੜਾਈ ਝਗੜਾ ਕਿਵੇਂ ਹੋ ਗਿਆ?
ਉਹਨਾਂ ਨੇ ਉਹ ਪਹਿਲਾਂ ਜਦੋਂ ਉਹ ਗਏ ਸੀ ਮੇਰੇ ਪਿਤਾ, ਉਹਨਾਂ ਨੂੰ ਵੀ ਗੁੱਸਾ ਆਇਆ, ਸਾਰਿਆਂ ਨੂੰ ਗੁੱਸਾ ਆਇਆ ਵੀ ਸਾਡੀ ਧੀ ਤੇ ਹੱਥ ਲਾਇਆ।
ਠੀਕ ਹੈ।
ਤਾਂ ਕਰਕੇ ਲੜਾਈ ਝਗੜਾ ਹੋਇਆ।
ਤਾਂ ਲੜਾਈ ਝਗੜਾ ਹੋ ਗਿਆ। ਠੀਕ ਹੈ।
ਚੱਲ ਪਿਆ ਵੀਰੇ। ਕੁਲਵਿੰਦਰ ਆ ਮੇਰਾ ਨਾਮ, ਮੇਰੀ ਭਤੀਜੀ ਸੀ ਵੀਰੇ।
ਜਲਾਲਾਬਾਦ ਪਿੰਡ?
ਹਾਂ, ਪਿੰਡ ਜਲਾਲਾਬਾਦ, ਜ਼ਿਲ੍ਹਾ ਮੋਗਾ।
ਕੀ ਵਾਕਿਆ ਹੋਇਆ?
ਬੱਚੀ ਸਾਡੀ ਇੱਥੇ ਪਾਠ ਸਿੱਖਣ ਆਉਂਦੀ ਸੀ ਗੁਰਦੁਆਰੇ, ਤੇ ਗੁਰਦੁਆਰੇ ਵਾਲੇ ਬਾਬੇ ਨੇ ਗਲਤ ਕੰਮ ਕੀਤਾ ਉਹਦੇ ਨਾਲ।
ਕਿਹੜਾ ਬਾਬਾ ਸੀਗਾ?
ਆਏ ਨਹੀਂ ਪਤਾ ਕਿਹੜਾ ਇੱਥੇ ਗਾਜੀ ਆ ਉਹਦਾ ਨਾਂ।
ਅੱਛਾ ਜੀ।
ਹਾਂ, ਜਿਹੜਾ ਦਇਆ ਕਰਨ ਜਾਂਦਾ।
ਕਿੰਨੇ ਚਿਰ ਤੋਂ ਰਹਿ ਰਿਹਾ ਇੱਥੇ? ਕਿੰਨੇ ਕੁ ਚਿਰ ਤੋਂ ਰਹਿ ਰਿਹਾ?
ਇੰਨਾ ਨਹੀਂ ਮੈਨੂੰ ਪਤਾ ਕਿੰਨੇ ਚਿਰ ਤੋਂ ਰਹਿੰਦਾ ਇੱਥੇ, ਨਵਾਂ ਆਇਆ ਇੱਥੇ।
ਮੱਥਾ ਟੇਕਣ ਆਉਂਦੀ ਸੀਗੇ ਕੋਈ ਹਾਰਮੋਨੀਅਮ ਸਿੱਖਣ ਆਉਂਦੀ?
ਹਾਰਮੋਨੀਅਮ ਸਿੱਖਣ ਆਉਂਦੀ, ਪਾਠ ਸਿੱਖਦੀ ਸੀ ਕੁੜੀ ਇੱਥੇ ਗੁਰਦੁਆਰੇ, ਪਾਠ ਸਿੱਖਣ ਆਉਂਦੀ ਸੀਗੀ ਤੇ ਬਾਬੇ ਨੇ ਇਹਨੇ ਗਲਤ ਕੰਮ ਕੀਤਾ ਕੁੜੀ ਨਾਲ।
ਠੀਕ ਹੈ ਜੀ। ਤਾਂ ਬਾਬੇ ਦੀ ਕੋਈ ਪਹਿਲਾਂ ਵੀ ਸ਼ਿਕਾਇਤ ਇਦਾਂ ਦੀ ਆਈ ਹੈ, ਕੋਈ ਗਲਤ ਹਰਕਤਾਂ ਕਰਦੇ ਜੀ? ਪਹਿਲਾਂ ਵੀ ਪਿੰਡ ਵਾਸੀਆਂ ਨੂੰ ਕੋਈ ਲੱਗਾ ਪਤਾ ਇਹਦੇ ਬਾਰੇ?
ਹਾਂਜੀ, ਪਹਿਲਾਂ ਵੀ ਪਤਾ ਇਹਦਾ ਵੀ ਜਦੋਂ ਪ੍ਰਸ਼ਾਦ ਦਿੰਦਾ ਬੁੜੀਆਂ ਦੇ ਹੱਥ ਕੁੜੀ ਦਾ ਫੜ ਕੇ ਪ੍ਰਸ਼ਾਦ ਦਿੰਦਾ ਵਾ।
ਤੇ ਤੁਸੀਂ ਇਹਨੂੰ ਪਿੰਡ ਵਾਸੀਆਂ ਨੇ ਪਹਿਲਾਂ ਕਿਹਾ ਨਹੀਂ ਕਮੇਟੀ ਨੂੰ?
ਹਾਂ, ਕੋਈ ਕਮੇਟੀ ਮਰੀ ਹੋਈ ਆ ਇੱਥੋਂ ਦੀ।
ਕਮੇਟੀ ਵਾਲੇ ਸਭ ਨਾਲ ਸੀ।
ਕੋਈ ਨੀ ਕਮੇਟੀ ਵਾਲਾ ਸੁਣਾਈ ਕਰਦਾ।
ਪ੍ਰਧਾਨ ਕੌਣ ਆ ਜੀ?
ਹਾਂ
ਕਮੇਟੀ ਵਾਲੇ, ਪਿੰਡ ਦਾ ਸਾਡਾ ਸਰਪੰਚ, ਸਾਰੇ ਸਾਡੇ ਨਾਲ ਸੀਗੇ ਤੇ ਇਹਨਾਂ ਨੇ ਲਾਠੀ ਚਾਰਜ ਵੀ ਸਾਡੇ ਤੇ ਕਰਵਾ ਦਿੱਤਾ।
ਹਾਂ,
ਹੈ ਕੁੜੀ ਦੇ ਮਾਂ ਪਿਓ ਦੇ, ਕੁੜੀ ਦੇ ਮਾਂ ਪਿਓ ਨੇ ਵੀ ਇਹਨਾਂ ਨੇ ਡੰਡੇ ਟਿਕਾ ਦਿੱਤੇ, ਕੁੜੀ ਦੀ ਮਾਂ ਦੇ ਵੀ।
ਲਾਠੀ ਚਾਰਜ ਕਰਵਾਇਆ ਇਹਨਾਂ ਨੇ, ਕੋਈ ਸੁਣਾਈ ਤਾਂ ਵੀ ਅਸੀਂ ਤੁਹਾਡੇ ਨਾਲ ਖੜੇ ਆ। ਹਾਂ,
ਫੇਰ ਸਾਡੇ ਤੋਂ ਲੈ ਗਏ ਉਹਨੂੰ, ਲੈ ਗਏ ਗੱਡੀ 'ਚ ਪਾ ਕੇ। ਇਹਨਾਂ ਨੇ ਪੂਰਾ ਸਾਥ ਦਿੱਤਾ ਕਮੇਟੀ ਨੇ, ਸਾਡੇ ਪਿੰਡ ਦੇ ਸਰਪੰਚ ਨੇ।
ਸਾਡੀ ਕੋਈ ਸੁਣਾਈ ਨਹੀਂ ਇੱਥੇ ਹੋਈ।
ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ।
ਉਲਟਾ ਸਾਡੇ ਡੰਡੇ ਮਰਵਾਏ ਆ, ਸਾਡੇ ਬੱਚਿਆਂ ਦੇ ਡੰਡੇ ਮਰਵਾਏ ਆ।
ਪੁਲਿਸ ਮੌਕੇ ਤੇ ਆਈ ਸੀ, ਕੀ ਕਹਿ ਕੇ ਗਏ ਆ ਪੁਲਿਸ?
ਪੁਲਿਸ ਨੇ ਸਭ ਨੇ ਉਹਨਾਂ ਨੇ ਸੁਣਾ, ਸਾਡੀ ਕਿਸੇ ਨੇ ਕੋਈ ਨਹੀਂ ਸੁਣੀ।
ਉਹਨਾਂ ਨੇ ਪੈਸਾ ਧੇਲਾ ਲੈ ਕੇ ਬੰਦੇ ਨੂੰ ਕੱਢਤਾ।
ਬਸ ਇਹਨੂੰ ਲੈ ਗਏ।
ਕਮੇਟੀ
ਹਾਂ, ਜ਼ਿਮੀਂਦਾਰ ਸਾਰੇ ਇਕੱਠੇ ਕਰਕੇ ਬੰਦਾ ਕਢਾਇਆ ਉਹਨਾਂ ਨੇ।
ਉਹਨਾਂ ਕੁੱਤੇ
ਹਾਂ
ਹਾਂ,
ਹਾਂ, ਅੰਦਰ ਗੱਡੀ ਲਾ ਕੇ ਬੰਦਾ ਅੰਦਰੋਂ ਕੱਢਿਆ ਬਾਹਰ।
ਕਿੱਥੇ ਦਾਖਲ ਕਰਾਇਆ ਕੁੜੀ ਨੂੰ ਕਿ ਘਰੇ ਹੀ ਆ ਹਜੇ?
ਕੁੜੀ
ਕੁੜੀ ਨੂੰ ਥਾਣੇ ਲੈ ਗਏ, ਥਾਣੇ ਲੈ ਗਏ ਨਾਲ ਹੀ।
ਹਾਂਜੀ,
ਕੀ ਮੰਗ ਕਰਦੇ?
ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਸਾਨੂੰ।
ਸਾਡਾ ਇਨਸਾਫ ਚਾਹੀਦਾ।
ਇਹਦੀ ਕਮੇਟੀ ਗੁਰਦੁਆਰੇ
ਅਸੀਂ ਤਾਂ ਫਾਂਸੀ ਦਵਾ ਕੇ ਛੱਡੀ ਗਾਂਹ ਤੋਂ ਗਏ ਇਹੋ ਜਿਹੇ ਕੋਈ ਫਿਰ ਨਿਆਣੇ ਨਾ ਹੋਵੇ ਇੱਥੇ।
ਗੁਰਦੁਆਰੇ 'ਚ ਨਹੀਂ ਰਹਿਣ ਦੇਣੀ।
ਕਮੇਟੀ ਬਦਲਣੀ, ਹਾਂ, ਕਮੇਟੀ ਵੀ ਬਦਲਣੀ ਅਸੀਂ ਨਾ, ਅਸੀਂ ਇਹ ਕਮੇਟੀ ਰਹਿਣ ਦੇਣੀ ਆ।
ਹਾਂ, ਅਸੀਂ ਹੁਣ ਰਹਿਰਾਸ ਦਾ ਪ੍ਰਕਾਸ਼ ਵੀ ਕਰਵਾਇਆ ਵਾ ਇਸ ਵਕਤ।
ਕਮੇਟੀ ਦੇਣਾ
ਨਾ ਟੋਕਰਿਆਂ ਦਾ
ਇਸ ਘਟਨਾ ਤੋਂ ਬਾਅਦ। ਹਾਂ।
ਗਰੀਬ ਕਿੱਥੋਂ ਦੇ ਚਮਚੇ ਦਾ 1 ਰੁਪਈਆ ਚਮਚੇ ਦਾ ਬਾਟੀਆਂ ਦੇ ਵੀ ਕਰਾਏ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਧਰਮਕੋਟ ਦੇ ਵਿੱਚ ਪਿੰਡ ਜਲਾਲਾਬਾਦ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ ਮੌਸੂਲ ਹੋਈ ਸੀ, ਜਿਸ ਵਿੱਚ ਇੱਕ ਛੋਟੀ ਬੱਚੀ ਨਾਲ ਜਿਹੜਾ ਛੇੜਛਾੜ ਦੀ ਘਟਨਾ ਵਾਪਰੀ ਸੀ। ਉਸ ਸੰਬੰਧ ਵਿੱਚ ਸਾਡੀ ਪੁਲਿਸ ਪਾਰਟੀ ਨੇ ਬੜੀ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇਸ ਵਿੱਚ ਐਫ ਨੰਬਰ 205/25 ਅੰਡਰ ਸੈਕਸ਼ਨ 74 BNS ਤੇ 8 ਪੌਕਸੋ ਐਕਟ ਤਹਿਤ ਪਰਚਾ ਦਰਜ ਕੀਤਾ ਗਿਆ, ਜਿਸ ਸੰਬੰਧ ਵਿੱਚ ਜਿਹੜਾ ਦੋਸ਼ੀ ਹੈ ਕਰਮਜੀਤ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਜਲਾਲਾਬਾਦ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਸੀ, ਸੰਬੰਧ ਵਿੱਚ ਸਾਡੀ ਪੁਲਿਸ ਪਾਰਟੀ ਜਦੋਂ ਦੋਸ਼ੀ ਨੂੰ ਅਰੈਸਟ ਕਰਨ ਗਈ ਜਾਂ ਉੱਥੋਂ ਉਹਨੂੰ ਲੈ ਕੇ ਆਉਣਾ ਸੀ, ਤੇ ਉਸ ਸੰਬੰਧ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਸੀ ਵੀ ਪੁਲਿਸ ਪਾਰਟੀ ਤੇ ਹਮਲਾ ਕੀਤਾ, ਜਿਸ ਵਿੱਚ ਪੁਲਿਸ ਪਾਰਟੀ ਦੀਆਂ ਦੋ ਗੱਡੀਆਂ ਜਿਹੜੀਆਂ ਸੀ ਸ਼ੀਸ਼ੇ ਟੁੱਟ ਗਏ ਸੀ। ਉਸ ਸੰਬੰਧ ਵਿੱਚ ਜਿਹੜਾ ਪੁਲਿਸ ਪਾਰਟੀ ਤੇ ਹਮਲਾ ਕੀਤਾ ਜਿਹੜਾ ਸ਼ਰਾਰਤੀ ਅਨਸਰਾਂ ਨੇ, ਉਸ ਸੰਬੰਧ ਵਿੱਚ ਅਸੀਂ ਐਫ ਨੰਬਰ 206/25 ਅੰਡਰ ਸੈਕਸ਼ਨ 132, 221, 324 ਜਿਮਨ 3 ਤੇ 191 ਜਿਮਨ 3 ਤੇ 190 BNS ਤਹਿਤ ਜਿਹੜੇ ਅਨਨੋਨ 20-25 ਜਿਹੜੇ ਵਿਅਕਤੀ ਆ ਉਹਨਾਂ ਤੇ ਅਸੀਂ ਦਰਜ ਕਰਤੀ ਆ, ਤੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।